ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਕਿਸੇ ਕਿਸੇ ਵੀਡੀਓ 'ਚ ਨਾ ਮੇਰਾ ਕੋਈ ਜ਼ਿਆਦਾ ਨਹੀਂ, ਇੱਕ ਦੋ ਜਣੇ ਕੋਈ ਇਦਾਂ ਦਾ ਮੈਸੇਜ ਕਰ ਦਿੰਦੇ ਆ। ਇੱਕ ਨੇ ਮੈਸੇਜ ਕੀਤਾ ਕਿ VJP, BJP ਨਹੀਂ, VJP, ਮਤਲਬ ਇਹ ਬੰਦਾ ਹੈ BJP ਦਾ। ਦੂਸਰੇ ਨੇ ਮੈਸੇਜ ਕੀਤਾ RSS ਪ੍ਰੋਪੋਗੰਡਾ, ਪ੍ਰੋਪੈਗੰਡਾ ਨਹੀਂ, ਪ੍ਰੋਪੋਗੰਡਾ। ਯਾਨੀ ਕਿ ਜਿਨ੍ਹਾਂ ਨੂੰ ਚੰਗੀ ਤਰ੍ਹਾਂ ਕੋਈ ਸ਼ਬਦ ਲਿਖਣਾ ਵੀ ਨਹੀਂ ਆਉਂਦਾ, ਉਹ ਐਡੇ ਐਡੇ ਸ਼ਬਦਾਂ ਨੂੰ ਹੱਥ ਮਾਰਦੇ ਆ ਨਾ, ਜਿਹੜੇ ਉਹਨਾਂ ਦੇ ਸਮਝ ਤੋਂ ਬਾਹਰ ਹੈ। ਤੇ ਚਲੋ ਗੱਲ ਤਾਂ ਆਪਾਂ ਕਰਨੀ ਸੀਗੀ ਵੀ ਇਹ ਹੁੰਦਾ ਕੀ ਆ ਪ੍ਰੋਪੋਗੰਡਾ ਵਗੈਰਾ ਜਿਹੜਾ ਕਰਦੇ ਆ ਨਾ, ਤੇ ਉਹਨਾਂ ਦਾ ਇਹਨਾਂ ਨੂੰ ਪਤਾ ਵੀ ਨਹੀਂ ਲੱਗਦਾ। ਜਿਵੇਂ ਕਿ ਪਾਕਿਸਤਾਨ ਦਾ ਮਸ਼ਹੂਰ ਵਲੌਗਰ ਹੈ, ਢਿੱਲੋਂ ਢਿੱਲੋਂ ਸ਼ਾਇਦ ਉਹਦਾ ਨਾਮ ਹੈ। ਜਿਸ ਤਰ੍ਹਾਂ ਉਹਨੇ ਆਖਿਆ ਵੀ ਉਹਦੀ ਮੈਂ ਇੱਕ ਵੀਡੀਓ ਦੇਖੀ ਤੇ ਉਹ ਵੀਡੀਓ ਦੇ ਵਿੱਚ ਉਹਨੇ ਆਖਿਆ ਵੀ ਜਿਹੜੀ ਇਹ ਲੜਾਈ ਲੱਗੀ ਸੀ ਨਾ, ਜੰਗ ਲੱਗੀ ਸੀ, ਇਹ ਮੋਦੀ ਨੇ ਤਾਂ ਲਵਾਈ ਸੀ ਕਿਉਂਕਿ ਬਿਹਾਰ 'ਚ ਵੋਟਾਂ ਆਉਣ ਵਾਲੀਆਂ। ਤੇ ਇਸ ਹਿਸਾਬ ਨਾਲ ਦੇਖਿਆ ਜਾਵੇ ਵੀ ਵੋਟਾਂ ਦਾ ਤਕਰੀਬਨ ਤਕਰੀਬਨ ਜੇ ਮਤਲਬ BJP ਉਸ ਹਿਸਾਬ ਨਾਲ ਵੇਖਿਆ ਜਾਵੇ, ਹੁਣ ਬਿਹਾਰ 'ਚ ਆਉਣ ਵਾਲੀਆਂ, ਫਿਰ ਕਿਤੇ ਹੋਰ ਆਉਣ ਵਾਲੀਆਂ ਹੋਣਗੀਆਂ। ਇਸ ਹਿਸਾਬ ਨਾਲ ਤਾਂ ਘੱਟੋ ਘੱਟ ਸਾਰੇ ਦੇਸ਼ ਦੇ ਵਿੱਚ 25 ਸਟੇਟਾਂ ਇਹੋ ਜਿਹੀਆਂ ਜਿੱਥੇ BJP election ਲੜਦੀ ਹੈ। ਫਿਰ ਤਾਂ ਫਿਰ 25 ਵਾਰੀ ਇਹਨਾਂ ਨੂੰ ਜੰਗ ਲਾਉਣੀ ਪਊਗੀ। ਵੀ ਕਦੇ ਕਦੇ ਮੈਨੂੰ ਹਾਸੀ ਆਉਂਦੀ ਹੈ ਵੀ ਬੰਦਾ ਇੱਕ ਹੱਦ ਪਾਰ ਕਰ ਜਾਂਦਾ ਹੈ, ਵੀ ਉਹਨਾਂ ਨੂੰ ਐਂ ਲੱਗਦਾ ਵੀ ਜਿਹੜਾ ਮੈਂ ਆਪਦੇ ਮੂੰਹੋਂ ਸੱਤ ਵਚਨ ਕੱਢਤੇ ਨਾ, ਪਤਾ ਨਹੀਂ ਮੈਂ ਕਿੱਡਾ ਕੁ ਮਹਾਨ ਬੰਦਾ ਹੈ, ਤੇ ਵੀ ਉਹ ਸੱਚ ਹੀ ਮੰਨ ਲੈਣਗੇ ਲੋਕ। ਹਾਂ, ਕੁਛ ਕੁ ਮੰਨ ਲੈਂਦੇ ਵਿਚਾਰੇ, ਉਹਨਾਂ ਨੂੰ ਨਹੀਂ ਇੰਨਾ ਜੋ ਨਹੀਂ, ਜਿਹਨਾਂ ਨੂੰ ਇੰਨਾ ਜ਼ਿਆਦਾ ਬਾਹਰ ਨਿਕਲੇ ਜਾਂ ਦੇਸ਼ ਦੁਨੀਆ ਦਾ ਨਹੀਂ ਪਤਾ, ਉਹ ਸੱਚ ਮੰਨ ਲੈਂਦੇ ਆ। ਤੇ ਹਾਲਾਂਕਿ ਪਾਕਿਸਤਾਨ ਦੇ ਵਿੱਚ ਇਦਾਂ ਦੀ ਸਟੇਟ ਹੈ ਬਲੋਚਿਸਤਾਨ, ਜਿਹਦਾ ਨਾਮ ਲਏ ਤੋਂ ਐਂ ਲੱਗਦਾ ਵੀ ਕਿਸੇ ਦੇਸ਼ ਦਾ ਨਾਂ ਹੁੰਦਾ ਜਿੱਦਾਂ। ਤੇ 44% ਏਰੀਆ ਜਿਹੜਾ ਪਾਕਿਸਤਾਨ ਦਾ ਨਾ, ਸਾਰਾ 44% ਉਹ ਇਕੱਲਾ ਬਲੋਚਿਸਤਾਨ ਹੈ। ਤੇ ਬਾਕੀ 'ਚ ਇਹ ਸਾਰਾ ਮਤਲਬ ਅੱਡੋ ਅੱਡ ਅਲੱਗ, ਸਿੰਧ ਤੇ ਖੈਬਰ ਪਖਤੂਨਖਵਾ ਤੇ ਪੰਜਾਬ ਵਗੈਰਾ, ਤੇ ਇਹ ਹੈ 44% ਏਰੀਆ ਇਕੱਲੇ ਬਲੋਚਿਸਤਾਨ ਦਾ। ਤੇ ਉਹਦੇ ਵਿੱਚ ਜਿਹੜੇ ਮਿਨਰਲ ਤੇ ਹੋਰ ਗੈਸ, ਓਇਲ ਵਗੈਰਾ ਪਾਇਆ ਜਾਂਦਾ ਹੈ ਤੇ ਸਮੁੰਦਰ ਨਾਲ ਉਹ ਏਰੀਆ ਲੱਗਦਾ ਹੈ, ਉਸ ਹਿਸਾਬ ਨਾਲ ਉਹ ਇੱਕ ਯੂਰਪ ਦੇ ਕਿਸੇ ਦੇਸ਼ ਦੇ ਬਰਾਬਰ ਦਾ ਦੇਸ਼ ਬਣ ਸਕਦਾ ਹੈ। ਤੇ ਉਹਦੀ GDP middle East ਦੇ ਦੇਸ਼ਾਂ ਵਾਂਗੂ ਗਰੋ ਕਰਨੀ ਚਾਹੀਦੀ ਸੀ ਜੇ ਉਹ ਅਲੱਗ ਦੇਸ਼ ਹੁੰਦਾ ਤਾਂ, ਪਰ ਪਾਕਿਸਤਾਨ ਵਾਲਿਆਂ ਨੇ ਉਹਦਾ ਭੱਠਾ ਹੀ ਬਾਹ ਕੇ ਰੱਖਤਾ। ਤੇ ਬਲੋਚਿਸਤਾਨ ਦਾ ਸਿਸਟਮ ਇਹ ਹੈ, ਅੱਜ ਆਪਾਂ ਗੱਲ ਕਰਦੇ ਹਾਂ ਇਸ ਤੇ ਵੀ ਥੋੜਾ ਜਿਹਾ ਏਰੀਆ ਹੈਗਾ ਅਫਗਾਨਿਸਤਾਨ ਦੇ ਵਿੱਚ, ਥੋੜਾ ਜਿਹਾ ਰਹਿ ਗਿਆ ਇਰਾਨ ਦੇ ਵਿੱਚ, ਕਿਉਂਕਿ ਜਦੋਂ ਅੰਗਰੇਜ਼ਾਂ ਨੇ ਨਾ ਵੰਡੇ ਆ ਇਹ ਸਾਰੇ ਦੇਸ਼, ਕਈ ਦੇਸ਼ਾਂ 'ਚ ਤੁਸੀਂ ਨਕਸ਼ਾ ਦੇਖਿਓ, ਮਿਡਲ ਈਸਟ ਦਾ ਨਕਸ਼ਾ ਦੇਖਿਓ, ਉਹਦੇ ਵਿੱਚ ਪਤਾ ਕੀ ਹੋਊਗਾ ਤੁਹਾਨੂੰ, ਜ਼ਿਆਦਾਤਰ ਸਟ੍ਰੇਟ ਲਾਈਨ ਦਿਖਣਗੀਆਂ, ਜਿੱਦਾਂ ਵੀ ਕਿਸੇ ਨੇ ਸਕੇਲ ਰੱਖ ਕੇ ਨਾ ਤੇ ਸਿੱਧੀਆਂ ਲਾਈਨਾਂ ਮਾਰਤੀਆਂ ਹੁੰਦੀਆਂ ਵੀ ਚੌਰਸ ਚੌਰਸ ਕੱਟੀ ਗਿਆ, ਵੀ ਜਿਵੇਂ ਕਿਸੇ ਨੂੰ ਆਖਿਆ ਹੁੰਦਾ ਵੀ ਕੱਟ ਦੇ ਬਸ, ਜਿਵੇਂ ਮਰਜ਼ੀ ਕੱਟ ਦੇ। ਉਸੇ ਤਰ੍ਹਾਂ ਹੀ ਪੰਜਾਬ ਨੂੰ ਕੱਟਿਆ ਵੀ ਹਾਲਾਂਕਿ ਪੰਜਾਬੀ ਬੋਲਦੇ ਸੀ, ਉਹਨਾਂ ਨੂੰ ਇਕੱਠੇ ਰੱਖ ਸਕਦਾ ਸੀ। ਜੇ ਕੁਰਦ ਹੈਗੀ ਇੱਕ ਮਤਲਬ ਲੋਕ, ਕੁਰਦ ਲੋਕ ਹੈ ਜਿਹੜੇ, ਉਹ ਦੋ ਤਿੰਨ ਦੇਸ਼ਾਂ 'ਚ ਵੰਡਤੇ। ਉਵੇਂ ਬਲੋਚਿਸਤਾਨ ਦੇ ਲੋਕ ਹੈ ਜਿਹੜੇ, ਮਤਲਬ ਜਿਨ੍ਹਾਂ ਦੀ ਐਥਨੀਸਿਟੀ ਇੱਕ ਤਰ੍ਹਾਂ ਦੀ ਹੈ, ਧਰਮ ਭਾਵੇਂ ਵੱਖ-ਵੱਖ ਹੋਣ, ਜਿਨ੍ਹਾਂ ਦਾ ਕਲਚਰ, ਸੱਭਿਆਚਾਰ ਇੱਕੋ ਤਰ੍ਹਾਂ ਦਾ ਨਾ, ਉਹਨਾਂ ਨੂੰ ਅਲੱਗ-ਅਲੱਗ ਕਰਤਾ ਤੇ ਉਹਨਾਂ 'ਚੋਂ ਫਿਰ ਨਫ਼ਰਤਾਂ ਪੈਣੀਆਂ ਤਾਂ ਲਾਜ਼ਮੀ ਹੈ। ਫਿਰ ਉਹ ਧਰਮਾਂ 'ਚ ਗੱਲ ਆ ਜਾਂਦੀ ਹੈ, ਭਾਸ਼ਾ ਤੋਂ ਨਿਕਲ ਜਾਂਦੀ ਹੈ। ਭਾਸ਼ਾ ਤਾਂ ਬਹੁਤ ਪਿੱਛੇ ਰਹਿ ਗਈ। ਪਹਿਲਾਂ ਭਾਸ਼ਾ ਦੇ ਸਿਰ ਤੇ ਬਹੁਤ ਕੁਝ ਹੁੰਦਾ ਹੈ, ਪਰ ਭਾਸ਼ਾ ਨੂੰ ਫਿਰ ਚੇਂਜ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਕਿ ਪਾਕਿਸਤਾਨ ਵਾਲੇ ਪੰਜਾਬ 'ਚ ਹੋਇਆ, ਉਦੋਂ ਇੱਧਰੋਂ ਪਹਿਲਾਂ ਪੰਜਾਬੀ ਬੋਲਦੇ ਸੀ ਉਹ ਲੋਕ, ਫਿਰ ਉਹਨਾਂ ਨੂੰ ਕੱਟ ਕੇ ਅਲੱਗ ਕਰਤਾ, ਉਹਨਾਂ ਤੇ ਮਤਲਬ ਉਰਦੂ ਥੋਪਤੀ। ਹੁਣ ਉੱਧਰਲੇ ਲੋਕ ਪੰਜਾਬੀ ਬੋਲਣਾ ਤਾਂ ਛੱਡੋ, ਆਪਣੇ ਬੱਚਿਆਂ ਨੂੰ ਪੰਜਾਬੀ ਜੇ ਉਹ ਬੋਲਦੇ ਆ ਨਾ ਤੇ ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਹੈ। ਜੇ ਜਿਹੜਾ ਪੰਜਾਬੀ ਪਾਕਿਸਤਾਨ ਦੇ ਵਿੱਚ ਕਿਸੇ ਨੂੰ ਵੀ ਪੁੱਛ ਲਿਓ ਵੀ ਪੰਜਾਬੀ ਜਿਹੜਾ ਬੋਲਦਾ ਉਹਨੂੰ ਅਨਪੜ੍ਹ ਗਵਾਰ ਗਿਣਿਆ ਜਾਂਦਾ ਹੈ, ਤੇ ਇੰਡੀਆ 'ਚ ਪੰਜਾਬੀ ਨੂੰ ਮਾਣ ਹਾਸਲ ਹੈ। ਤੁਸੀਂ ਇਹ ਹਿਸਾਬ ਲਾ ਲਓ ਉੱਥੋਂ ਦਾ ਤੇ ਇੱਥੋਂ ਦਾ। ਆਪਣੀ ਮਾਂ ਬੋਲੀ ਨੂੰ ਜਿਹੜਾ ਬੰਦਾ ਛੱਡ ਗਏ, ਇਹ ਜਿਹੜੀ ਮਾਂ ਬੋਲੀ, ਇਹ ਮਾਂ ਬੋਲੀ ਕਰਦੇ ਨਾ ਜਾਂ ਬੋਲਦੇ ਵੀ ਆ, ਕੋਈ ਵੀਡੀਓ ਪੰਜਾਬੀ 'ਚ ਬਣਾਉਂਦੇ ਆ, ਉਹ ਸਿਰਫ ਵਿਊਆਂ ਦਾ ਚੱਕਰ ਹੈ। ਤੇ ਦੂਸਰੀ ਗੱਲ ਇੱਕ ਹੋਰ, ਮੈਂ ਬਲੋਚਿਸਤਾਨ ਵਾਲੀ ਗੱਲ ਤੇ ਬਾਅਦ ਚ ਆਉਣੇ ਆ, ਇੱਕ ਗੱਲ ਮੈਂ ਹੋਰ ਕਰਦਾ। ਇੱਕ ਵੀਡੀਓ ਮੇਰੇ ਹੋਰ ਸਾਹਮਣੇ ਆਈ ਸੀ ਜਿਹਦੇ ਵਿੱਚ ਉਹ ਨਾ ਵਾਲ ਉਹਦੇ ਇਦਾਂ ਦੇ ਆ, ਉਹਦੇ ਵਿੱਚ ਕੰਘਾ ਟਪਾ ਦਈਏ ਨਾ ਤੇ ਉਹ ਕੰਘਾ ਵੀ ਮੈਨੂੰ ਲੱਗਦਾ ਰੰਗ ਛੱਡ ਜੇ, ਤੇ ਉਹ ਗੱਲਾਂ ਕਰਦਾ ਵੀ ਜਿੱਦਾਂ ਮੁੜ ਕੁੜ ਕੇ ਉਹਨਾਂ ਦੀ ਗੱਲ ਪਤਾ ਕੀ ਹੈ, ਮੈਂ ਸਾਰੀਆਂ ਵੀਡੀਓ ਸਾਰੀਆਂ ਦਾ ਨਿਚੋੜ ਕੱਢ ਲਿਆ, ਮੁੜ ਕੁੜ ਕੇ ਗੱਲ ਉੱਥੇ ਹੀ ਆ ਜਾਂਦੀ ਹੈ, ਅਸੀਂ ਖਾਣਾ ਖਵਾਇਆ, ਅਸੀਂ ਰੋਟੀ ਖਵਾਈ, ਸਾਡੇ ਨਾਲ ਖਾ ਕੇ ਦਗਾ ਕਰ ਗਏ। ਉਹ ਪੰਜਾਬੀ ਟਰੈਵਲ ਕਪਲ ਵਾਲਿਆਂ ਨੂੰ ਸ਼ਾਇਦ ਕਹਿੰਦੇ ਸੀਗੇ। ਤੇ ਇੱਕ ਉਹ ਨਾਲ ਕਹਿੰਦਾ ਸੀ, ਭਗਵੰਤ ਮਾਨ ਨੇ ਆਖਿਆ ਸੀ ਵੀ ਇਹ ਭੁੱਖੇ ਮਰਦੇ ਇੱਥੇ ਕੰਮ ਕਰਦੇ ਸੀਗੇ, ਤੇ ਉਹ ਇਫਤਕਾਰ ਠਾਕਰ ਜਿਹੜਾ ਉਹਨੂੰ ਕਿਹਾ ਸੀਗਾ ਭਗਵੰਤ ਮਾਨ ਨੇ, ਤੇ ਨਾਲ ਕਰਮਜੀਤ ਅਨਮੋਲ ਖੜਾ ਸੀ, ਉਹ ਕਹਿੰਦਾ ਹਾਂ ਹਾਂ ਵੀ ਉਹ ਹੱਸਿਆ ਕਿਉਂ ਬਈ, ਉਹਦਾ ਮੂੰਹ ਹੈ, ਹੱਸੇ ਰੋਵੇ ਕੁਛ ਕਰੇ, ਤੈਨੂੰ ਕਿਉਂ ਦੁੱਖ ਲੱਗਿਆ? ਤੇ ਗੱਲ ਸਹੀ ਵੀ ਹੈ, ਕਮ ਸੇ ਕਮ ਜਿਹੜੇ ਸਾਡੇ ਕਲਾਕਾਰ ਹੈ ਉਹ ਕੋਈ ਕਲਾਕਾਰੀ ਕਰਕੇ ਅੱਗੇ ਆਏ ਹੈ, ਉਹ ਤੁਹਾਡੇ ਵਾਂਗੂ ਡਰਾਮੇ ਕਰਕੇ ਨਹੀਂ ਆਏ। ਤੁਸੀਂ ਨਾ ਕੱਢ ਕੇ ਦੇਖਿਓ ਇਫਤਕਾਰ ਠਾਕੁਰ ਦੇ ਪੁਰਾਣੀਆਂ ਡਰਾਮਾ ਰੀਲਾਂ ਕੱਢ ਕੇ ਦੇਖਿਓ ਕੋਈ ਇਹਨਾਂ ਦਾ ਵੀਡੀਓ ਵੀ। ਉਹ ਹੁਣ ਮੈਂ ਸ਼ਬਦ ਕਹਿਣਾ ਵੀ ਮੈਨੂੰ ਭੈੜਾ ਜਿਹਾ ਲੱਗਦਾ, ਚਲੋ ਪਰਿਵਾਰ ਦੇਖਦਾ, ਮਤਲਬ ਇਹ ਵੀਡੀਓ ਨੂੰ ਲੋਕ ਦੇਖਦੇ ਆ, ਉਹਦੇ ਟੀਵੀ ਤੇ ਵੇਖਦੇ ਆ, ਮੋਬਾਈਲ ਤੇ ਦੇਖਦੇ ਆ, ਤੇ ਉਹ ਇਦਾਂ ਦੇ ਡਰਾਮੇ 'ਚ ਕੰਮ ਕਰਦਾ ਰਿਹਾ, ਉਹਨਾਂ ਨਾਲ ਮਸ਼ਹੂਰ ਹੋਏ ਵੇ ਲੋਕ ਆ ਉਹ ਭੁੱਖੇ ਮਰਦੇ। ਉਹੀ ਗੱਲ ਵੀ ਇਸ ਕੰਮ 'ਚ ਆ ਕੇ ਪੰਜਾਬੀ ਫਿਲਮਾਂ 'ਚ ਕੰਮ ਮਿਲਣ ਲੱਗ ਗਿਆ। ਇਹਨਾਂ ਦੇ ਕਈ ਕਲਾਕਾਰ ਤਾਂ ਇਦਾਂ ਦੇ ਆ, ਜੇ ਉਹ ਪਾਕਿਸਤਾਨ ਦੇ ਕਲਾਕਾਰ ਉੱਧਰ ਹੀ ਕੰਮ ਕਰਨ ਤਾਂ ਉਹਨਾਂ ਨੂੰ ਵਿਆਹ ਸ਼ਾਦੀਆਂ ਤੋਂ ਬਿਨਾਂ ਕੋਈ ਬੁਲਾਉਂਦਾ ਨਹੀਂ। ਵੱਡਾ ਦਾ ਪ੍ਰੋਗਰਾਮ ਛੱਡੋ ਤੁਸੀਂ, ਇੱਕ ਛੋਟੇ ਜਿਹੇ ਪ੍ਰੋਗਰਾਮਾਂ 'ਚ ਜਾਂ ਕਿਸੇ ਦੇ ਜਵਾਕ ਹੋ ਗਿਆ ਉੱਥੇ ਜਾ ਵੜੇ, ਜਾਂ ਕਿਸੇ ਦਾ ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਹੈ, ਬਸ ਉੱਥੇ ਸਟੇਜਾਂ ਤੇ ਗਾਉਣ ਜੋਗਰੇ ਰਹਿ ਜਾਂਦੇ ਇਹ। ਇਹਨਾਂ ਨੂੰ ਇੰਟਰਨੈਸ਼ਨਲ ਪੱਧਰ ਤੇ ਮਤਲਬ ਪਹਿਚਾਣ ਕਿਹਨੇ ਦਵਾਈ? ਇੰਡੀਆ ਦੇ ਬਾਲੀਵੁੱਡ ਨੇ ਤੇ ਜਾਂ ਪੋਲੀਵੁੱਡ ਨੇ, ਪੰਜਾਬੀ ਸਿਨੇਮਾ ਨੇ। ਤੇ ਹੁਣ ਇਹ ਆਪਾਂ ਨੂੰ ਕਹਿੰਦੇ ਆ ਵੀ ਇਹ ਇੱਥੋਂ ਰੋਟੀ ਖਾ ਕੇ ਸਾਡੇ ਨਾਲ ਦਗਾ ਕਰ ਗਏ ਆ, ਵੀ ਪਤਾ ਨਹੀਂ ਇਹ ਪਾਕਿਸਤਾਨੀਆਂ ਦੀ ਕੀ ਉਹ ਸੋਚ ਹੈ, ਆ ਕੇ ਆਟੇ ਤੇ ਰੁਕ ਜਾਂਦੀ ਹੈ।
ਸਾਰੇ ਪਾਕਿਸਤਾਨ ਦੀ। ਪਤਾ ਨਹੀਂ ਇਹਨਾਂ ਨੂੰ ਆਟਾ ਇੰਨਾ ਮਹਿੰਗਾ ਹੈ, ਸਾਲਾ ਘੁੰਮਦਾ ਘੁਮਾਉਂਦਾ ਆ ਕੇ ਰੋਟੀ ਤੇ ਇਹਨਾਂ ਦੀ ਸੋਚ ਆ ਕੇ ਰੁਕ ਜਾਂਦੀ ਹੈ। ਤੇ ਇਹਨਾਂ ਨੂੰ ਇਹ ਨਹੀਂ ਪਤਾ ਉਹ ਤੁਹਾਡੀ ਰੋਟੀ ਜਿਹੜੀ ਤੁਸੀਂ ਗਿਣਾਉਣੇ ਆ, ਇੱਥੇ ਤਾਂ 24 ਘੰਟੇ ਲੰਗਰ ਚੱਲਦਾ ਸਾਡੇ ਪੰਜਾਬ 'ਚ। ਹਾਂਜੀ, ਗੱਲ ਕਰਦੇ ਹਾਂ ਆਪਾਂ ਬਲੋਚਿਸਤਾਨ ਦੀ। ਤੇ ਬਲੋਚਿਸਤਾਨ ਵੰਡਿਆ ਗਿਆ ਤਿੰਨ ਹਿੱਸਿਆਂ 'ਚ। ਉੱਥੋਂ ਦੇ ਮੀਰ ਯਾਰ ਖਾਨ ਨੇ ਰਿਪਬਲਿਕ ਆਫ ਬਲੋਚਿਸਤਾਨ, ਮਤਲਬ ਆਪਦਾ ਉਹਨਾਂ ਨੇ ਝੰਡਾ ਗੱਡਤਾ ਆਪਦਾ। 51 ਥਾਵਾਂ ਤੇ 71 ਨੂੰ ਤੁਸੀਂ ਆਪ ਥਾਂ ਹਿਸਾਬ ਲਾ ਲਓ ਵੀ ਕਿੰਨੇ ਕੁ ਫੁੜਕ ਗਏ ਹੋਣੇ ਆ। ਹੁਣ ਉਹਨਾਂ ਦਾ ਪੂਰਾ ਚੱਲ ਰਿਹਾ ਹੈ ਤੇ ਪਾਕਿਸਤਾਨ ਨੇ ਵਾਕਈ ਉਹਨੂੰ ਬਲੋਚਿਸਤਾਨ ਨੂੰ ਪੂਰੀ ਤਰ੍ਹਾਂ ਨਿਚੋੜਿਆ ਹੋਇਆ, ਉਹਦੇ ਸਾਰਾ ਕੁਛ ਇਹ ਖਾਂਦੇ ਆ ਸਾਰੇ ਦਾ ਸਾਰਾ, ਇਹ ਲੋਕਾਂ ਤੱਕ ਆਵੇ ਤਾਂ ਵੀ ਮੰਨਦੇ ਆ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਮਿਡਲ ਈਸਟ ਕੰਟਰੀਆਂ ਦੇ ਵਿੱਚ ਆਇਆ ਹੋਇਆ ਟਰੰਪ, ਉਹਨਾਂ ਨਾਲ ਉਹ ਕਰ ਰਿਹਾ MOU sign, ਠੀਕ ਹੈ। ਉਹਨਾਂ ਦਾ ਨਾਮ ਹੈ ਗਲਫ ਕੋਆਪਰੇਟਿਵ ਕਾਉਂਸਲ। ਇਹ ਸੱਤ ਦੇਸ਼ਾਂ ਦੀ ਇੱਕ ਕੌਂਸਲ ਹੈ ਜਿਨ੍ਹਾਂ ਨਾਲ MOU sign ਕਰ ਰਿਹਾ ਟ੍ਰਿਲੀਅਨ ਟ੍ਰਿਲੀਅਨ ਦੇ, ਤੇ ਵੀ ਆਪਸ ਵਿੱਚ ਵਪਾਰ ਕਰਨਗੇ ਤੇ ਇਨਵੈਸਟ ਕਰਨਗੇ ਅਮਰੀਕਾ ਦੇ ਵਿੱਚ। ਜੇ ਕਿਤੇ ਬਲੋਚਿਸਤਾਨ ਵੀ ਉਹਨਾਂ ਦੇਸ਼ਾਂ ਦੀ ਤਰ੍ਹਾਂ ਹੁੰਦਾ ਤਾਂ ਉਹ ਵੀ ਅੱਜ ਇਹਨਾਂ ਦੇਸ਼ਾਂ ਦੇ ਬਰਾਬਰ ਨਾ ਤਾਂ ਥੋੜਾ ਬਹੁਤ ਅੱਗੇ ਪਿੱਛੇ ਖੜਾ ਹੋਇਆ ਹੋਣਾ ਸੀਗਾ। ਮਤਲਬ ਇੰਨਾ ਰਿਚ ਹੈ। ਇਹਨਾਂ ਤੋਂ ਨਾ ਤਾਂ ਆਪ ਤੋਂ ਉੱਥੋਂ ਗੈਸ ਕੱਢੀ ਗਈ ਪੂਰੀ ਤਰ੍ਹਾਂ, ਨਾ ਉੱਥੋਂ ਵੇਚੀ ਗਈ, ਨਾ ਇਹਨਾਂ ਤੋਂ ਤੇਲ ਹੀ ਨਿਕਲਿਆ ਉੱਥੋਂ, ਕੁਝ ਵੀ ਨਹੀਂ ਇਹ ਕਰ ਸਕੇਗੇ। ਹਾਂ, ਜਿੰਨਾ ਕੁ ਇਹਨਾਂ ਨੇ ਕੱਢਿਆ, ਐਕਸਪਲੋਇਟ ਕੀਤਾ, ਉਹ ਸਾਰੇ ਦਾ ਸਾਰਾ ਆਪਦੇ ਘਰ ਭਰ ਲਏ, ਲੋਕਾਂ ਤੱਕ ਕਿਸੇ ਤੱਕ ਨਹੀਂ ਗਿਆ ਹੈਗਾ। ਬਸ ਇਹਨਾਂ ਦੇ ਜਨਰਲ ਹੈ, ਫੌਜੀ ਹੈ ਜਾਂ ਹੋਰ ਹੈ, ਜਿਹੜਾ ਵੀ ਰਿਟਾਇਰ ਹੁੰਦਾ ਹੈ ਜਾਂ ਕੋਈ ਕੁਰਸੀ ਛੱਡਦਾ ਹੈ, ਜਾਂ ਜੇਲ੍ਹ 'ਚ ਤੇ ਜਾਂ ਵਿਦੇਸ਼ 'ਚ, ਦੋ ਹੀ ਥਾਂ ਹੈ। ਤੇ ਜੇਲ੍ਹ 'ਚ ਵੀ ਬੰਦੇ ਇਹਨਾਂ ਦੇ ਜਿਹੜੇ ਨੇਤਾ ਹੈ ਉਹ ਸੁਰੱਖਿਅਤ ਨਹੀਂ। ਉਹ ਤੁਹਾਨੂੰ ਪਤਾ ਹੀ ਹੋਊਗਾ ਮੇਰੀ ਮੁਰਾਦ ਕੀ ਹੈ, ਕੀ ਪਿੱਛੇ ਜਿਹੇ ਇਹ ਕਾਂਡ ਹੋ ਗਿਆ ਸੀਗਾ। ਤੇ ਗੱਲ ਕਰਦੇ ਸੀ ਬਲੋਚਿਸਤਾਨ ਦੀ ਵੀ ਕਿਵੇਂ ਉਹ ਤਰੱਕੀ 'ਚ ਹੁੰਦਾ ਤੇ ਉੱਥੇ ਉਹਨਾਂ ਨੇ ਅਲੱਗ ਸਾਰਾ ਕੁਝ ਹੁੰਦਾ ਤਾਂ ਹੋ ਜਾਂਦਾ, ਸਭ ਕੁਝ ਹੋ ਸਕਦਾ ਸੀ, ਕਿਉਂਕਿ ਇੰਡੀਆ ਨੂੰ ਇੱਕ ਥਾਂ ਚਾਹੀਦਾ ਸਾਰੇ ਸੈਂਟਰਲ ਏਸ਼ੀਆ ਨਾਲ ਮਿਲਣ ਵਾਸਤੇ, ਸਾਰੇ ਮਿਡਲ ਈਸਟ ਨਾਲ, ਸਾਰੇ ਯੂਰਪ ਨਾਲ ਜਾਣ ਵਾਸਤੇ। ਇਹਨਾਂ ਨੂੰ ਇਦਾਂ ਦੀ ਥਾਂ ਮਿਲੀ ਹੈ ਵੀ ਅੰਗਰੇਜ਼ਾਂ ਨੇ ਇਹਨਾਂ ਨੂੰ ਕੱਟ ਕੇ ਦਿੱਤੀ ਹੈ, ਜਿਹੜੀ ਦਾ ਫਾਇਦਾ ਇਹਨਾਂ ਨੇ ਆਪ ਤਾਂ ਚੱਕਣਾ ਕੀ ਸੀ ਤੇ ਇੰਡੀਆ ਨੂੰ ਨਹੀਂ ਚੱਕਣ ਦਿੱਤਾ। ਜੇ ਪੰਜਾਬ ਦੇ ਚੜ੍ਹਦੇ ਪੰਜਾਬ ਨੂੰ ਕਹਿੰਦੇ ਆ ਨਾ ਅਸੀਂ ਪੂਰੇ ਹਿਤੈਸ਼ੀ ਸੀ, ਅਸੀਂ ਸਿੱਖਾਂ ਨੂੰ ਇੰਨਾ ਮੋਹ ਕਰਦੇ ਸੀ, ਇਹ ਸਾਡੇ ਨਾਲ ਐਂ ਹੋ ਗਿਆ, ਲੜਾਈ ਜੰਗ ਲੱਗ ਗਈ, ਸਿੱਖਾਂ ਨੇ ਆਪਦੇ ਇੰਡੀਆ ਦਾ ਪੱਖ ਪੂਰਿਆ, ਸਾਡਾ ਪੱਖ ਕਿਉਂ ਨਹੀਂ ਪੂਰਿਆ? ਜੇ ਇੰਨੇ ਹੀ ਸੀ ਤਾਂ ਆਪਦੀ ਸਰਕਾਰ ਨੂੰ ਮਜਬੂਰ ਕਰੋਗਾ ਵੀ ਪਾਕਿਸਤਾਨ ਦੇ ਵਿੱਚ ਦੀ ਸਿੱਧਾ ਲਾਂਘਾ ਖੋਲ੍ਹ ਦੇਣ ਪੰਜਾਬ ਤੋਂ, ਯੂਰਪ ਤੱਕ ਜਾਇਆ ਕਰੇ, ਸਿੱਧਾ ਰਸਤਾ ਇੱਥੋਂ। ਚਾਈਨਾ ਵੀ ਉਹ ਕਰ ਹੀ ਰਿਹਾ, ਸਾਰਾ ਵਪਾਰ ਕਰ ਰਿਹਾ, ਇੱਥੋਂ ਵਪਾਰ ਦੇ ਦਰਵਾਜ਼ੇ ਖੁੱਲ੍ਹਣ, ਪੰਜਾਬ ਇੱਧਰਲੇ ਨੂੰ ਪੈਸੇ ਬਣਨ, ਉੱਧਰਲੇ ਨੂੰ। ਇਹ ਕਹਿੰਦੇ ਨਾ ਅਸੀਂ ਭੁੱਖੇ ਮਰ ਜਾਂਗੇ ਪਰ ਇੰਡੀਆ ਦਾ ਕੰਮ ਨਹੀਂ ਚੱਲਣ ਦੇਣਾ। ਇਹ ਤਾਂ ਉਹ ਗੱਲ ਆ, ਇਹ ਨਾ ਖੇਡਣਾ ਨਾ ਖੇਡਣ ਦੇਣਾ। ਤੇ ਗੱਲਾਂ ਕਰਦੇ ਆ ਇਹ ਜੀਓ ਪੋਲਿਟਿਕਸ ਦੀਆਂ ਵੀ ਇਹ ਜੰਗ ਤਾਂ ਲੱਗੀ ਸੀ। ਚਲੋ ਅੱਜ ਆਪਾਂ ਇੰਨੀ ਕੁ ਗੱਲ ਕਰਦੇ ਹਾਂ ਤੇ ਕੱਲ ਨੂੰ ਫਿਰ ਆਪਾਂ ਵੀਡੀਓ ਬਣਾਵਾਂਗੇ ਜਿਹੜਾ ਉਸ ਤੇ ਗੱਲ ਕਰਾਂਗੇ ਇੰਡਸਟਰੀ ਦੀ ਪੰਜਾਬ 'ਚ ਆਉਣੀ ਚਾਹੀਦੀ ਹੈ, ਨਹੀਂ ਆਉਣੀ ਚਾਹੀਦੀ ਹੈ, ਕੀ ਫਾਇਦੇ ਕੀ ਨੁਕਸਾਨ ਹੈ। ਤੇ ਅੱਜ ਕੇਜਰੀਵਾਲ ਸਾਹਿਬ ਦੀ ਰੈਲੀ ਸੀ, ਉਸ ਬਾਰੇ ਵੀ ਕੱਲ ਨੂੰ ਵੀਡੀਓ ਤੇ ਆਪਾਂ ਗੱਲ ਕਰਾਂਗੇ। ਸੋ ਜੁੜੇ ਰਹੋ, ਧੰਨਵਾਦ, ਸਤਿ ਸ਼੍ਰੀ ਅਕਾਲ।